ਆ ਕੱਲਾ ਬੰਦਾ ਬਾਈ ਲੇਟ ਕਰਾਊਗਾ ਅਲੱਗ। ਓਏ ਆਏ ਓਏ ਰੱਬਾ, ਤੇਰੀ ਭੈਣ ਨੂੰ ਪਿਆਉਂਦਾ ਓਏ। ਰੇਸ ਜੀ ਦੇ ਕੇ ਕੱਢਦੇ ਤੇਰੇ ਸਾਥ ਕੇ ਓਏ, ਉਹ ਤਾਂ ਲੰਘ ਜਾਊ ਮਗਰ। ਜਵਾਕਾਂ ਦੀ ਤਾਂ ਟੱਟੀ ਜਾੜ ਰੱਖੀ ਨੇ ਯਾਰ। ਫੇਲ ਆ ਜਮੀ ਭਾਈ, ਤੇਲ ਘੱਟ ਹੈ ਜਦਾਂ ਓਏ, ਤੇਲ ਹੀ ਨਹੀਂ ਜਮੀ, ਟੋਟਲੀ ਫੇਲ ਹੋ ਗਿਆ ਹੁਣ ਤਾਂ। ਫੇਲ ਆ ਗਿਆ ਉਹ, ਫੇਲ ਆ ਬਾਈ ਇਹਦਾ ਜਮੀ ਓਏ।
ਸਾਡੀ ਥਾਰ ਤੋਂ ਅੱਗੇ ਕੱਢ ਦੇ, ਮੈਨੂੰ ਕੁਛ ਨਹੀਂ ਚਾਹੀਦਾ, ਸਿੱਧੀ ਗੱਲ।
ਸਾਨੂੰ ਸਾਡੀਆਂ ਲੱਤਾਂ ਬਾਹਾਂ ਚਾਹੀਦੀਆਂ ਨੇ ਬਾਈ।
ਕੋਈ ਚੱਕਰ ਨਹੀਂ।
ਨਾ ਕੀ ਕਹਿਣਾ ਚਾਹੇਗਾ ਇਹ ਬੰਦੇ ਦੇ ਤਿਆਰ ਹੋਣ ਚ?
ਬਾਬੇ ਯਾਰ, ਦੇਖ ਤਾਂ ਲੈ ਬੜਾ, ਦਿਖਾ, ਇਹਦੀ ਵੀਡੀਓ ਦਿਖਾ ਦੇਣੇ ਜੱਗੀ, ਇਹਦੀ ਵੀਡੀਓ ਦਿਖਾ ਦੇ।
ਆ ਕੱਲਾ ਬੰਦਾ ਬਾਈ ਲੇਟ ਕਰਾਊਗਾ ਅਲੱਗ। ਓਏ ਆਏ ਓਏ ਰੱਬਾ, ਤੇਰੀ ਭੈਣ ਨੂੰ ਪਿਆਉਂਦਾ ਓਏ। ਆ ਕੱਲਾ ਬੰਦਾ ਐਡਾ ਜੱਲਾ ਬਾਈ। ਅਸੀਂ ਤਿਆਰ ਹੋ ਗਏ ਦੋਨੇ ਭਾਈ, ਅਸੀਂ ਖੜੇ ਆਂ, ਬਿੰਦਰ ਤਿਆਰ ਆ, ਮਣੀ ਤਿਆਰ ਆ, ਜਿਹੜਾ ਰਿਸ਼ਤੇਦਾਰ ਆਇਆ ਹੋਇਆ ਹੈਰੀ ਤਿਆਰ ਆ, ਤੇ ਗੱਡੀ ਵੀ ਹੈਗੀ ਐ ਓਕੇ ਰਿਪੋਰਟਾਂ ਨੇ ਜਮੀ। ਆ ਕੱਲਾ ਬੰਦਾ ਐਡਾ ਮਨਹੂਸ ਆ, ਨਾ ਤਾਂ ਇਹ ਜਾਵੇ ਨਾ ਜਾਣ ਦੇਵੇ ਛੇਤੀ ਛੇਤੀ। ਆ ਦੇਖ ਲਓ, ਬਾਹਰ ਕਰਨ ਲੱਗ ਰਿਹਾ ਬਾਈ। ਹਲੇ ਤੱਕ ਬੰਦਾ ਨਹਾਇਆ ਨਹੀਂ ਹੈਗਾ ਯਾਰ, ਹੋਰ ਬੰਦਾ ਕੀ ਕਰੂ? ਜਮੀ ਫੁਰਤੀ ਨਹੀਂ ਹੈਗੀ ਬੰਦੇ 'ਚ ਯਾਰ, ਐਡਾ ਜਿੱਲਾ ਬੰਦਾ ਬਾਈ ਇਹ ਯਾਰ। ਹੁਣ ਤਾਂ ਛੱਡ ਦੇ ਪੈਪ, ਨਹਾ ਲਿਆ ਹੋਵੇਂਗਾ। ਐ ਕੀ ਮਹਾਕੁੰਭ ਤੇ ਆਇਆ ਹੋਇਆ ਉਹ ਇੰਨਾ ਟਾਈਮ ਲਾ ਰਿਹਾ।
ਚਲੋ ਫਿਰ।
ਮੈਂ ਕਹਿਣਾ ਇਹਨੂੰ ਛੱਡ ਕੇ ਚੱਲੀਏ।
ਬਾਬੇ, ਮੈਂ ਮੇਰੀ ਫੁੱਲ
ਤੇਰੇ ਵਾਲ ਬਾਹਲੇ ਜੱਚ ਰਹੇ ਨੇ ਜੋ ਚਾਚੇ।
ਇਹ ਸਰਦਾਰ ਹੈਲੀ ਸਿੰਘ ਨੇ ਲੋਡ ਕਰੇ ਨੇ।
ਹੈਰੀ ਸਿੰਘ ਕਿਹੜਾ?
ਹੈਲੀ।
ਹੈਲੀ ਤੋਂ ਲੈ ਕਰਾ ਕੇ ਉਹ ਉੱਥੇ ਜਾਂਦੇ ਨੂੰ ਤਾਂ ਢਹਿ ਜਾਣਗੇ ਇਹ। ਤੇਰਾ ਹੱਥ ਜਾ ਮਾਰਿਆ, ਚੱਲ ਬਈ। ਚੱਲ ਓਏ, ਬਿੰਦਰ ਨੂੰ ਲਿਆਉਣਾ ਚੜ੍ਹ ਕੇ, ਚੱਲ।
ਬਾਬੇ, ਬੰਦਾ ਚੀਜ਼ ਹੈ ਜਮੀ।
ਹੈਂ?
ਮੇਰੇ ਡੈਡੀ ਨੂੰ ਦੋ ਤਿੰਨ ਝੂਟੀਆਂ ਜਿਹੀਆਂ ਦੇ ਦਿੱਤੀਆਂ ਮੈਂ ਬੋਲ ਬੋਲ।
ਕਹਿੰਦਾ ਅਸੀਂ ਲਿਆਵਾਂਗੇ। ਉਧਰ ਮਟਰੋਲਾ ਕਹਿੰਦਾ ਤਿਆਰ ਕਰਤਾ।
ਉਹਦਾ ਤਿਆਰ ਹੈ।
ਹੈਂ?
ਉਹਦਾ ਬਹੁਤ ਟਾਈਮ
ਉਹ ਵੀ ਕਹਿੰਦਾ ਅਸੀਂ ਜੀਪ ਲਿਆਵਾਂਗੇ। ਸਰਦਾਰ ਸਾਹਿਬ ਦੇਖ ਲੈ, ਟਾਈਮ ਦੇ ਜਮਾ ਪੱਕੇ ਨੇ।
ਚੋਟੀ ਦਾ ਬਾਈ।
ਹੈਂ?
ਚੋਟੀ ਦਾ।
ਜਦੋਂ ਕਹਤਾ ਤਿਆਰ ਮਿਲੂ। ਆ ਤੇਰੇ ਸਦਕੇ।
ਐ ਭਜਾ ਦੇਣੇ।
ਬੜਾ ਸੋਹਣਾ ਲੱਗ ਰਿਹਾ ਬਾਬੇ ਅੱਜ ਤਾਂ ਓਏ।
ਹੈਂ? ਰੇਤਾ ਆ ਗਿਆ।
ਇੱਧਰ ਆ, ਮਾੜਾ ਇੱਧਰ ਆ, ਮਾੜਾ ਇੱਧਰ ਆ। ਇੱਧਰ, ਇੱਧਰ, ਇੱਧਰ।
ਮੈਂ ਤਾਂ ਹੀ ਭੱਜਿਆ।
ਮਾੜੇ, ਆਏ ਹਾਏ ਓਏ, ਜਿਹੜਾ ਤੂੰ ਕੱਟ ਲਵਾ ਲਿਆ ਇਹਨਾਂ ਹੈਲੀ ਤੋਂ 30 ਰੁਪਏ ਦੇ ਕੇ ਅੱਜ। ਓਏ ਅੱਗੇ ਲਿਆਉਣਾ ਬੰਦਾ ਚੜ੍ਹ ਕੇ। ਚੱਲ ਖੁੱਡੇ 'ਚ ਚੱਲ ਕਰਾਂ। ਖੁੱਡੇ, ਖੁੱਡੇ, ਖੁੱਡੇ। ਓਏ ਬਾਬੇ, ਓਏ ਰੇਤਾ ਨਹੀਂ ਹੈਗਾ ਇਹ, ਇਹ ਗੱਡੀ ਆਈ ਐ।
ਇਹਦਾ ਡਸਟ ਹੈ, ਬਹਿ ਜਾ, ਇਹ ਨਹੀਂ ਬਰਾਂਦੀ।
ਯਾਰ, ਮਾੜਾ ਮੋਟਾ ਤਾਂ ਗੁੱਸਾ ਕਰੋ, ਮੈਂ ਕੋਈ ਕੱਪੜਾ ਲਿਆਉਣਾ ਸਾਫ਼
ਓਏ ਓਏ, ਆਉਂਦਾ ਹੋਇਆ ਚੜ੍ਹਦੀ ਕੱਪੜਾ ਚੱਕਰਾ।
ਚੱਲ ਯਾਰ। ਕਿਉਂ ਮੱਥਾ ਮਾਰੀ ਜਾਣਾ, ਮੈਂ ਤਾਂ ਐਡੀ ਤਾਂ ਗੱਲ ਹੀ ਨਹੀਂ।
ਤੂੰ ਇੱਕ ਸਾਈਡ ਬਹਿ ਜਾ, ਤੂੰ ਇਹਦਾ ਦੂਆ ਨਹੀਂ ਤੂੰ ਦੇਖਦਾ।
ਹੋਰ ਉਹ ਕੱਪੜੇ ਲਿੱਬੜ, ਓਏ ਜੇ ਕੱਪੜੇ ਲਿੱਬੜ ਵੀ ਗਏ, ਕਿਹਨੇ ਦੇਖਣਾ ਹੈ?
ਚਾਚੂ ਦੀ ਕੱਲੀ ਹਿਸਾਬ ਕਰ ਦੂਆ।
ਹੋਰ ਐਡਾ ਨਹੀਂ ਬੌਲ ਮਾਰ ਦਿੰਦੇ, ਬਹਿ ਜਾ ਯਾਰ। ਹਾਂ, ਲਓ ਰੱਬ ਦਾ ਨਾਂ।
ਪਹਿਲਾਂ ਨੂੰ ਐ ਨਹੀਂ ਸੁਣ ਗਿਆ, ਥੱਲੇ ਡੇਗ ਕੇ।
ਓਏ ਬਿੰਦਰਾ, ਮੈਨੂੰ ਇੱਕ ਗੱਲ ਕਹੀ ਆ, ਮੈਂ ਜੇ ਤਾਂ ਗੱਡੀ ਤੂੰ ਚਲਾਏਂਗਾ, ਫਿਰ ਤਾਂ ਮੈਨੂੰ ਘਰੇ ਲਾਹ ਦੇ।
ਮੇਰੀ ਗੱਲ ਸੁਣ, ਉਹ ਮੈਂ ਉਹਦਾ ਕਦੋਂ ਨਹੀਂ ਚਲਾਉਂਦਾ, ਮੈਂ ਚਾਚੂ ਦੀ ਕਰਦਾ ਰਿਸਪੈਕਟ, ਉਹਦੇ ਅੰਦਰ ਨਹੀਂ ਮੈਂ ਗੱਡੀ ਚਲਾਈ।
ਲਾਡੀ ਸਰਦਾਰ। ਹਾਂ ਹਾਂ ਚਾਚ, ਮੇਰੀ ਗੱਲ ਸੁਣ ਲੈ ਬਿੰਦਰ, ਇਹਨਾਂ ਨਾਲ ਗੱਲ ਇੱਕ ਖੋਲਦੀ ਆਪਾਂ ਵੀ ਬਿੰਦਰ ਸਰਦਾਰ ਦਾ ਬੈਠੂਗਾ ਉਰੇ ਆਹ ਸੀਟ ਤੇ
ਆ ਸਿੱਧੀ ਗੱਲ ਆ,
ਹਾਂ ਤੇ ਬਸ ਹਾਂ ਤੂੰ ਲੈ ਦੇ।
ਹੈ,
ਸਿੱਧੀ ਗੱਲ ਆ।
ਲਾਡੀ ਚਲਾਊਗਾ।
ਲਾਡੀ ਚਲਾਊ, ਆਪਾਂ
ਚੱਲ ਠੀਕ ਹੈ, ਪਾ ਕੱਖ ਪਾ ਕੱਖ ਆਉਣਾ ਮੈਂ।
ਆ ਓਏ ਹੈ, ਆਪਾਂ ਬਰਾਂਡੇ ਚੋਰੇ ਵਿਚਾਲੇ ਜਮਾ ਬਿੰਦਰ ਵਾਲੀ ਜਗ੍ਹਾ ਤੇ ਆਪਾਂ ਬੈਠਾਂਗੇ।
ਬਰਾਂਡੇ 'ਚ, ਆਪਾਂ ਬਰਾਂਡੇ 'ਚ।
ਤੋਰ ਲਾ ਕੇ ਹਾਂ ਚੱਕ
ਮੈਨੂੰ ਕਿਸੇ ਨੇ ਤਾਨਾ ਮਾਰਤਾ, ਕਹਿੰਦਾ ਲੰਡੀ ਜੀਪ ਨਹੀਂ ਤੁਹਾਡੇ ਕੋਲੇ।
ਆ ਲਈ ਚੱਕ ਦੋ ਮੋਟਾ ਦਾ ਇੰਜਣ ਐ ਜਾਂਦੀ ਆ ਦੇ
ਆ ਪਈਆ। ਹਾਂ ਆ ਜਾਂਦੀ ਆ ਕੱਟਦੀ।
ਗੱਲ ਕਰ ਆਇਆ ਵੀ ਗੇਅਰ ਪੁੱਠਾ ਫੜੀ, ਗੇਅਰ ਥੋੜਾ ਐ ਮੁੜਾ ਮਿਸਤਰੀ ਲਾਉਣੇ ਇਹਨੂੰ।
ਹਾਂ ਉਹ ਗੇਰ ਦਾ ਪਤਾ ਕੀ ਚੱਕਰ ਆ, ਗੇਰ ਤਾਂ ਇਹ ਕਾਸੇ 'ਚ ਮਾਰਿਆ ਹੋਇਆ ਮੈਨੂੰ ਲੱਗਦਾ।
ਇਹ ਉਹ ਨਹੀਂ ਸੁਣੂ ਆਈ ਦੱਸ।
ਆ ਲੈ ਉਰੋਂ ਸਿੱਧਾ ਐ ਹੋ ਜਾਂਦਾ।
ਓਏ ਪੰਕਜ ਐ ਫੜ ਕੇ ਪਾਉਣਾ ਕਿੱਥੇ ਤੂੰ ਐ ਜੇ ਪਾਵੇਂਗੇ ਐ ਸਟਾਈਲ ਨਾਲ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਇਹਨਾਂ ਨੇ ਹੀ ਹੁੰਦਾ ਮਤਲਬ ਆ। ਲਾ ਵੀ ਕਿਰਾ ਹੈਰੀ ਦੀ ਹਵੇਲੀ ਵੱਲ ਮੋੜ ਲਾ ਗੱਡੀ, ਮੋੜ ਕੇ ਬਹੁਤ ਤੋਰੀ ਪਾਣ ਓਏ
ਬਿਕਰਮਜੀਤ ਨੂੰ ਚੱਕ ਲੋ। ਆ ਉਹ ਟੋਪੀ
ਤੇਰੇ ਸਾਥ ਕੇ ਭਾਈ ਓਏ ਕੰਮ ਵੱਡਾ ਹੋ ਚੁੱਕਿਆ। ਕਹਿੰਦੇ
ਹਰ ਕਰਨ
ਹਰਕਰਨ ਵੱਲੋਂ ਕਹਿੰਦੇ ਮਾਰਸ਼ਲ ਦੀ ਸੇਵਾ। ਲੈ ਲੈ
ਚੱਲ ਓਏ ਤੈਨੂੰ ਲੈ ਗਿਆ ਹੈ ਓਏ, ਉਧਰ ਦੀ ਆ ਗਿਆ, ਤੈਨੂੰ ਨਹੀਂ ਲੱਗਿਆ
ਓਏ ਕੀ ਹੋ ਰਿਹਾ ਓਏ?
ਓਏ ਉਹਦਾ ਉਧਰ ਆਇਆ ਵੀ ਮੋੜ ਤੋਂ ਮੁੜ ਜਾਂਗੇ।
ਉਹਦਾ ਮਾਰਨ ਵਾਲਾ ਆਇਆ ਸੀ, ਮਾਨ ਤੋੜਤਾ।
ਹੋਰ ਯਾਰ ਲੈ ਉਹਦੇ ਕੋਲ ਦੀ ਕਰਤੀ ਭਜਾ ਕੇ, ਤਾਂ ਹੀ ਤੈਨੂੰ ਗੱਡੀ ਨਹੀਂ ਫੜਾਉਂਦੇ ਹੁੰਦੇ ਛੇਤੀ ਛੇਤੀ।
ਚੱਲ ਮੋੜ ਓਏ,
ਉਹ ਮੈਂ ਮੂੰਹ ਤੇ ਮਾਰੂ ਮੈਂ ਸੁਣ
ਉਹਦਾ ਵਿਚਾਰਾ ਕਹੀਂ ਲੰਘ ਗਿਆ। ਚੱਲ ਝਾੜ ਯਾਰ,
ਉਹ ਲੈ ਉਹਦਾ ਯਾਰ ਬੇਇੱਜ਼ਤੀ ਕਰਤੀ ਉਹਦੀ ਤਾਂ, ਉਹ ਜਾਂਦਾ ਉਹ ਤਾਂ ਵਿਚਾਰਾ ਯਾਰ, ਉਹ ਤਾਂ ਪਰਾਂ ਮੂੰਹ ਕਰਤਾ ਗਾ,
ਉਹ ਕਹਿੰਦਾ ਮੈਂ ਜਾਂਦਾ ਨਹੀਂ।
ਤੇਰਾ ਭਾਈ ਆ।
ਜਾਂਦਾ ਨਹੀਂ ਕਹਿੰਦਾ ਮੈਂ ਤਾਂ। ਉਹ ਦੇਖ ਲੈ ਆਏ ਓਏ ਲੁੱਕ ਬੜੀ ਕਮਾਲ ਦੀ ਆ ਸਰ ਤੁਹਾਡੀ।
ਆ ਜਾ ਯਾਰ ਮੁੰਡਾ।
ਜਿਹੜਾ ਬੰਦਾ, ਗੱਲ ਪਤਾ ਕੀ ਹੈ, ਜਿਹੜਾ ਬੰਦਾ ਕਦੇ ਕਦੇ ਸੱਜਦਾ ਸੋਹਣਾ ਲੱਗਦਾ ਉਹ ਆਟੋਮੈਟਿਕਲੀ।
ਉਹੀ ਗੱਲ ਆ, ਹੁਣ ਰੋਜ਼ ਨਹਾਉਂਦਾ ਰਹਿਣਾ, ਪਤਾ ਅੱਜ ਨਹਾਤੇ
ਹਾਂ ਦੇਖ ਲੈ ਕਾਹੇ ਜਾਂਦੀ। ਲੈ ਚੱਲ
ਕਹਿੰਦਾ ਇਹਦਾ ਰੋਜ਼ ਨਹਾਉਂਦਾ ਰਹਿੰਦਾ, ਪਤਾ ਅੱਜ ਨਹਾਤੇ ਆ।
ਲੈ ਚੱਲ ਓਏ ਤੋਰ ਲੈ ਗਿਆ
ਇਹ ਕੀ ਚੱਕਰ ਆ ਯਾਰ?
ਓਏ ਇਹਨੂੰ ਕਿੱਥੇ ਆ ਡਰਾਈਵਰ ਯਾਰ?
ਹੁਣ ਬੰਦਾ ਉਹ ਗੇਰ ਫਸਾਈ ਜਾਂਦਾ ਓਏ।
ਓਏ ਕਿਹਨੂੰ ਪੁੱਛਿਆ? ਪੰਕਜ ਬੈਠ ਯਾਰ।
ਇੱਧਰ ਆ ਓਏ, ਸਾਈਡ ਤੇ ਆ, ਸਾਈਡ ਤੇ।
ਮਾਰਾ ਖਬਰ ਕਲੱਚ ਦੱਬੀ ਜਾਂਦਾ ਤੇ ਬਣਾ ਗੱਲ ਤੋਂ।
ਉਹ ਚੱਲ
ਓਏ ਇਹਨੂੰ ਕੀ ਐ, ਇਹਦੇ ਪੈਰ ਨਹੀਂ ਲੱਗਦੇ ਰੇ, ਮੈਂ ਕਿ ਨਹੀਂ ਮੈਂ ਇਹਨੂੰ ਬਣਾ ਦਿੰਦਾ।
ਪੈਰ ਕੀ ਲੱਗਣਾ ਬੜਾ ਉਰਾ ਉਹਦਾ ਤੜਕੇ ਸਣੇ
ਲੈ ਇਹਦੇ ਪੈਰ ਨਹੀਂ ਲੱਗਦੇ ਇਹਦੇ
ਕਿਹਦੇ ਪੈਰ ਕਿਉਂ ਨਹੀਂ ਲੱਗਦੇ?
ਚਲਾਈ ਐ। ਇਹਨੂੰ ਕਹਿ ਓਏ ਤੜਕੇ ਕਿਹਦੇ ਲਾਈ?
ਸਾਰਾ ਕਲੱਚ ਲੈ ਕਰ ਤੜਕੀ ਮੇਰੇ ਮੈਂ ਹੀ ਚਲਾਈ ਆ ਤੜਕੇ
ਹਾਂ ਸਵੇਰੇ ਸਣੇ ਚਲਾਈਆ
ਤੜਕੇ ਬਿੰਦਰ ਸਣੇ
ਬਾਜ਼ਾਰ ਚ ਪੰਜ ਗੇੜ ਬੰਦ ਕਰ ਲਈ।
ਜਾ, ਸਵੇਰੇ ਬਿੰਦਰ ਸਰਦਾਰ ਨੇ ਚਲਾਈਆ।
ਓਏ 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 100 ਲੱਗੇ ਓਏ, ਬਾਜ਼ਾਰ ਚ ਨੇ ਪੰਜ ਵਾਰੀ ਬੰਦ ਕਰੀ ਪੂਰੀ।
ਸਿੱਧੀ ਗੱਲ ਵਾਹ ਕਰੀ ਮੈਂ ਦੋ ਵਾਰ ਕਰੀ ਯਾਰ ਪੰਜ
ਬਿੰਦਰ ਕਰੀ ਕੇ ਰਾ ਬਿੰਦਰ ਬਚਰਾ ਦੋ ਵਾਰੀ ਕਰੀ ਆ।
ਬਿੰਦਰ ਨਾਲ ਦੀ ਬਿੰਦਰ ਨੂੰ ਚਲਾ, ਅਸਲੇ ਬਿੰਦਰ ਨੂੰ ਬੜਾ ਕੀ ਓਏ ਤੂੰ ਨਾਲ ਹੀ ਚੱਕ ਲਾ ਚਾਦਰਾ ਓਏ, ਉੱਥੇ ਬੰਨ ਲਾਂਗੇ, ਚੱਕ ਲਾ ਜੇ ਵੀ।
ਹਾਂ ਉਹ ਸੱਚ ਹੋਰ ਹੈਗੀ ਓਏ ਦਨਾਲੀ ਚਾਦਰ ਨਹੀਂ ਹੈਗਾ,
ਹੈਲੋ ਆ ਟੰਗ ਲੈ ਇੱਥੇ ਆਪਣਾ ਕਰਿਆ ਤੈਨੂੰ ਜਿਹੜਾ ਇਹ
ਦਨਾਲੀ ਰਹਿ ਗਈ ਯਾਰ। ਆਪਣਾ ਮਰਕਾ
ਮਾਰਸ਼ਲ ਆ ਤੇਰੇ ਸਾਥ ਗਿਆ ਤਾਂ ਸਿਰ ਹੀ ਹੋ ਗਿਆ ਕੰਮ।
ਹਾਂ ਲਾ ਦੀਏ ਲੋਕਾਂ ਮੂਰੇ ਖਾਣਾ ਇੱਕ
ਆਏ ਹੈ ਓਏ ਬੰਦਰ ਰੱਚਾ ਪੂਰਾ ਓਏ।
ਚਲੋ
ਦੋਨਾਂ ਚ ਦੇਖਿਆ
ਕਿੰਨੇ ਦੇ ਦੇ ਬਿੰਦਰ ਓਏ?
ਇਹਦਾ 15 2000
ਤੇਲ ਦਾ 1500 ਦਾ ਪੋਇਆ, 500 ਫੜ ਕੇ ਲਿਆ। ਮੋ ਰੋਕੀ ਰੋਕੀ ਹੈ।
ਉਹ 1700 ਦੇ ਕੱਟ ਮਾਰ ਗਈ ਦੀ, 1500 ਦੇ ਕੱਟ ਮਾਰ ਗਈ ਦੀ, ਮੈਂ ਫੜਾ 500 ਰੁਪਏ ਵਾਪਸ।
ਅੱਛਾ ਦੇਤਾ ਬਸ ਠੀਕ ਆ, ਚੱਲ ਹੁਣ ਤੋਰ ਕਰਾਂ।
ਕਿਹੜਾ 2000 ਦੇ ਦਿੱਤਾ।
ਲੈ ਲੋ ਰੱਬ ਦਾ ਨਾਮ, ਖਿੱਚੀ ਚੱਲ ਲਾਡੀ, ਲੇਟ ਨਾ ਕਰਾ ਦੀ ਬਈ। ਨੇਰਾ ਦਾ ਤਾਂ ਉਰੀ ਕਰਾਤਾ ਸਾਨੂੰ, ਜਦ ਨੂੰ ਪਹੁੰਚਾਂਗੇ ਕਿਤੇ ਲਾਈਟਾਂ ਲੱਗ ਜਾਣ ਉੱਥੇ।
ਟੈਂਕੀ ਫੁੱਲ ਹੈ।
ਟੈਂਕੀ ਪੱਲਾ ਮੜਿਆ ਚੈੱਕ ਕਰਾ ਦਈਏ ਦਰਸ਼ੀ।
ਇਹ ਖੜ ਕੇ ਖੜ ਕੇ ਲੋਟ ਆਉਂਦੀ ਆ।
ਮੋੜ ਦਾ ਦਿਖਾ ਦੀ ਮੁੰਡੇ ਕੀ ਹਾਲ ਵੀਰ।
ਐਂ ਲੰਗਣ ਹੁੰਦੇ ਜੀ ਆਪਣੇ
ਉਹ ਕਿਉਂ ਨਾ ਚਲਾਨਾ।
ਲਾ ਦੋ ਗਾਣੇ, ਲਾ ਦੇ ਗਾਣੇ, ਲਾ ਦੇ।
ਲਾ ਦੇ ਉਹ ਗਾਣੇ, ਛੱਡ ਦੇ ਜੇ ਹੁਣ ਕੋਈ ਚੱਕਰ ਨਹੀਂ ਹੈ।
ਫਰਕ ਥੋੜੀ ਦੀ।
ਬਿੰਦਰ ਸਰਦਾਰ ਬੈਠਾ ਸੀ ਮੂਰੇ। ਲੈ ਵੀ ਮਿੱਤਰੋ, ਪਹੁੰਚ ਗਏ ਆਊਟਲੈਟ।
ਗਾਹ ਬਹੁਤ ਪੈ ਰਿਹਾ ਓਏ।
ਬਹੁਤ ਟਾਈਮ ਹੋ ਗਿਆ ਸਾਨੂੰ ਚੱਲਿਆਂ ਨੂੰ, 1.5 ਘੰਟਾ ਲੱਗਿਆ ਘੱਟੋ ਘੱਟ ਪਿੰਡ ਤੋਂ, ਕਿਉਂ ਭਾਈ ਦੀ ਘੱਟ ਆ ਇਹ ਥੋੜੀ ਜੀ।
ਫੁੱਲ ਕੱਟਾ ਬਾਈ।
ਗੱਡੀ ਦਾ ਹੋਰ ਹਿਸਾਬ ਹੁੰਦਾ ਇਹਦਾ, ਜੀਪ ਦਾ ਹੋਰ ਹਿਸਾਬ। ਤੇਰੇ ਸਾਥ ਕੇ ਓਏ ਮੋੜ ਦੇ ਉੱਪਰ ਦੀ ਆ ਇਹਨਾਂ ਦੇ, ਡਰਦੇ ਆਪਾਂ ਯਾਰ, ਉੱਪਰ ਦੀ ਭਜਾ ਕੇ ਮੋੜ ਪਰਾਂ ਹੋਏ ਓਏ।
ਥਾਪੜੇ ਲਾ ਦਾਂਗੇ ਥਾਪੜੇ।
ਹਾਂ ਜਾਣੇ ਛੇ ਬੈਠੇ, ਇਹਨਾਂ ਨੂੰ ਆਏ ਨਹੀਂ ਪਤਾ, ਇਹਦੇ ਮਗਰ ਜਾਣ ਦੇ ਪਹਿਲ ਤੇ ਆ ਕੇ ਨਾ 10 ਗੱਡੀਆਂ ਕੱਟ ਕੇ ਦੇਖ ਮੰਨਦਾ।
ਹਾਂ
ਜਿਵੇਂ ਜਿਵੇਂ ਮੈਂ ਕਹਿਣਾ ਉਵੇਂ ਉਵੇਂ ਕਰਿਆ ਕਰੋ। ਪਹਿਲ ਤੇ ਲਿਆ ਤੁਹਾਨੂੰ। ਭੀੜ ਬਹੁਤ ਜ਼ਿਆਦਾ ਆ ਬਈ ਅੱਜ, ਇਹਨਾਂ ਨੂੰ ਪਹਿਲੀ ਪਤਾ ਲੱਗ ਗਿਆ ਵੀ ਸ਼ਾਜਲੀ ਵਾਲੇ ਮੁੰਡੇ ਪਹੁੰਚ ਰਹੇ ਨੇ।
ਬਲੌਗਰ ਆ ਰਿਹਾ ਵੀ, ਬਲੌਗਰ ਆ ਰਿਹਾ।
ਹਾਂ ਅੱਧਿਆਂ ਨੂੰ ਤਾਂ ਐਂ ਵੀ ਮੈਂ ਵੀਡੀਓ ਚ ਆ ਜਾਂ ਕਿਵੇਂ ਨਾ ਕਿਵੇਂ। ਕਿਉਂ ਮਿੰਦਰਾ?
ਸਹੀ ਗੱਲ ਹੈ, ਕੱਟ ਪੂਰਾ ਹੋਊ।
ਬਿੰਦਰ ਸਿੰਘ ਜਾ
ਬਿੰਦਰ ਪਹਿਲਾਂ ਆਏ ਦੀ ਇੱਕ ਦਿਨ ਆ ਰਹੇ ਦੀ, ਕੀ ਕਰਨਾ ਸੀ ਉੱਤੇ?
ਉਹ ਸਿੰਗਰ ਲੱਗਿਆ ਸਿਰੇ ਖਾਣ ਪੈਣੀ ਵਾਲਾ ਮਿਲਿਆ ਮੈਨੂੰ, ਹੱਥ ਮਿਲਾ ਕੇ ਕਹਿੰਦਾ ਤੇਰੇ ਮੈਂ ਪਿੱਛੇ ਮਿਲਣਾ।
ਕਿਹੜਾ? ਹਾਂ ਮਿਲੇ ਫਿਰ ਉਹਨੂੰ?
ਮੈਂ ਕੋਈ ਚੱਕਰ ਨਹੀਂ, ਤੁਸੀਂ ਗਾਓ ਗਾਓ।
ਹਾਂ ਠੀਕ ਹੈ ਠੀਕ ਹੈ।
ਮੈਂ ਕਹਿੰਦਾ ਪੂਰਾ ਹੋਊ। ਆ ਬਿਊਟੀ ਸੇ ਫਰੀ ਚੱਕ।
ਅੱਜ ਤਾਂ ਭੈਣ ਚੋ ਗੱਡੀਆਂ ਦਾ ਗੱਡੀਆਂ, ਮੋਟਰਸਾਈਕਲ ਵੀ ਨਜਾਇਜ਼ ਹੀ ਆ ਰਹੇ ਨੇ ਬਾਬੇ। ਨੇੜੇ ਤੇੜੇ ਵਾਲੇ ਪਿੰਡਾਂ ਦੇ ਫੁੱਲ ਪਹੁੰਚੇ ਹੋਏ ਆ ਮੰਡੀਰ ਉਰੇ।
ਮੇਰੇ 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 ਮੇਰੇ
ਤੇਰੇ ਸਦਕੇ ਗਾਣੇ ਬੰਦ ਰੱਖਿਓ ਮਾੜਾ ਜਿਹਾ, ਖੜ ਜਾ ਲਾਡੀ, ਮਾੜਾ ਸਾਈਡ ਤੇ ਲਾ, ਇਹਨੂੰ ਲੰਘਾਵਾਂਗੇ। ਮਾਂ ਕਰੇ ਆਉਂਦਾ, ਮੈਂ ਉਤਰੇ ਜਾਵਾਂ। ਆਇਆ ਉਸਤਾਦ, ਇੱਧਰ ਆਇਆ।
ਹੱਲ ਪੈ ਗਈ।
ਗੱਲ ਪੈਂਦੀ ਏ, ਸਿੱਧੀ ਗੱਲ ਹੈ।
ਲਾ ਉਰੇ ਸਾਈਡ ਤੇ ਰੇਸ ਜੀ ਦੇ ਕੇ ਕੱਢ ਦੇ।
ਇਹ ਰੱਖਦਾ ਹੈ।
ਤੇਰੇ ਸਦਕੇ ਓਏ, ਉਹ ਤਾਂ ਨੰਗ ਜਾਊ ਮਗਰ।
ਪਿਛਲੇ ਦਾ ਲੰਘ ਜਾ ਉਹ ਇਹਦਾ ਸਲੈਂਸਰ ਚੇਂਜ ਕਰਾ ਪਿਛਲੇ ਦਾ ਕਹਿੰਦੇ।
ਸਲੈਂਸਰ ਨਹੀਂ, ਇਹਦਾ ਮੋਟਰਸਾਈਕਲ ਹੀ ਚੇਂਜ ਕਰਨ ਵਾਲਾ ਮਗਰਲਾ ਤਾਂ ਜੀਪ ਨਾਲ।
ਮੇਰੀ ਬਾਂਹ ਤੇ ਖੜਾ ਮੇਰੇ ਜਾਣ।
ਰਿਐਕਸ਼ਨ ਫੁੱਲ ਮਿਲ ਰਿਹਾ।
ਫੁੱਲ ਪੈਸਾ ਵੱਢ ਰਹੇ ਨੇ ਭਾਈ ਆ ਪਾਣੀ ਜੇ ਚੋਂ। ਪੂਲ ਜਿਹਾ ਬਣਾ ਰੱਖਿਆ ਉਰੇ, ਉਹ ਚ ਕਿਸ਼ਤੀ ਘੁਮਾ ਦਿੰਦੇ ਨੇ ਇੱਕ ਦੋ ਜਣੇ। ਆ ਦੇਖ ਬਾਉਂਸਰ ਰੱਖ ਰਖੇ ਨੇ ਬਾਬੇ ਇਹਨਾਂ ਨੇ, ਤਿੰਨ ਪੰਜ ਨਾ ਕਰੇ ਉਰੇ।
ਨਹੀਂ ਲੱਗਦਾ ਨਹੀਂ।
ਉਹ 50 ਗੇੜੇ ਦੇ ਗਿਆ ਇਹ ਯਾਰ ਉਰੋਂ ਦੀ। ਕੀ ਹੋ ਰਿਹਾ ਤੈਨੂੰ ਵੀ?
ਕੀ ਇਹ ਲੈ,
ਕੀ ਨਾ ਕੀ ਹੈ ਇਹ? ਮੋਟਰਸਾਈਕਲ ਵਰਗੀ ਚੀਜ਼ ਹੈ, ਉਹੀਆਂ ਵਗਰੀ ਇਹਨਾਂ ਨੂੰ। ਬਿੰਦਰ ਕੀ ਗੱਲ ਹੈ?
ਚਾਰ ਗੇਅਰ ਨੇ ਇਹਦੇ, ਕਲੱਚ ਦੱਬ ਰੇ ਛੱਡ ਦੇ, ਤੁਰ ਪਈ।
ਹਾਂ ਇਹ ਤਾਂ ਲੈ ਆਪਾਂ ਨੂੰ ਫੜਾ ਦੇ ਹੱਥ ਨੂੰ 1000 ਗੇੜੇ।
ਐਂ ਕਰ ਸ਼ਰਤ ਲਾ ਲੈ, ਚੱਲ ਲਾਉਣੀ ਸ਼ਰਤ ਆ ਜਾ ਵੀ ਕਹਦੇ ਮੈਂ ਲੈ ਕੇ ਕੱਲਾ ਲੈ ਕੇ ਆਉਂ।
ਹਾਂ ਹਾਂ 1000 ਗੇੜਾ ਗਿਣ ਕੇ ਦੇਵਾਂਗੇ ਹੱਥਾਂ ਤੱਕ।
ਹਾਂ ਲੈ ਆ ਵੀ ਆਈ ਹੈ।
ਲੈ ਆਹ ਤਾਂ ਜਮੀ ਟਰੈਕਟਰ ਵਾਲੀ ਗੱਲ ਆ।
ਲੈ ਮੈਨੂੰ ਕੱਲੇ ਨੂੰ ਫੜਾ ਦੋ।
ਆਹ ਹਾਂ ਠੀਕ ਆ।
ਹਾਂ ਬਸ ਕੋਈ ਮਰਜ਼ੀ ਫੜਾ ਦੋ ਚੀਜ਼, ਜੋ ਡੁੱਬ ਗਿਆ ਐਂ ਤੂੰ ਕਰੇ ਸਾਈਨ ਕਰਕੇ ਦੇ ਦੂੰ 20 ਲੱਖ ਰੁਪਏ ਦੇ, ਸਿੱਧੀ ਹੈ।
ਹਾਂ ਹਾਂ, ਇਹ ਚ ਕਿੱਥੇ ਡੱਬਾਂਗੇ ਯਾਰ, ਇਹ ਜਿਹੇ ਤਾਂ ਆਪਾਂ ਹੁਣ ਹੀ ਜਾਈਏ, ਨਹਿਰ ਜਿੰਨਾ ਪਾਣੀ ਤਾਂ ਹੈ ਵੀ ਨਹੀਂ ਇਹ ਚ।
ਹਾਂ ਲੈ ਮਾਰਾ ਛਾਲੇ, ਇਹਨਾਂ ਨੂੰ ਕਹਦੇ ਕਰੋੜ ਕਰੋੜ ਰੁਪਏ ਦੀ ਸ਼ਰਤ ਲਾਓ, ਮੈਂ ਮਾਰਦਾ ਛਾਲੇ 'ਚ। ਕੀ ਹੈ ਇਹ?
ਉਹੀ ਤਾਂ ਗੱਲ ਆ। ਆਹ ਲੈ ਕੀ ਆ ਇਹ, ਉਹੀ ਪੈਸਾ ਬਰਬਾਦ ਆ ਇਹ।
ਲੈ ਪੈਸੇ ਬਰਬਾਦ ਕਰੀ ਜਾਂਦੇ ਨੇ। ਲੈ ਜਾਣਾ ਜਾਣਾ ਸਮੁੰਦਰ 'ਚ।
ਆਹ ਲੈ ਜਵਾਕ ਜਾਂ ਨੱਚਣ ਲੈ ਲੈ ਡੱਕ ਕੇ ਬਹਿ ਜਾਂਦੇ ਨੇ ਇਹ ਚ, ਕੀ ਗੱਲ ਹੈ ਯਾਰ। ਉਹ ਇੱਕ ਮੋਟਰ ਲੱਗੀ ਹੋਈ ਆ, ਐਡੀ ਕੁ ਮੋਟਰ ਮੇਰੇ ਕੂਲਰ 'ਚ ਹੈ।
ਹਾਂ ਕੂਲਰ ਵਾਲੀ ਮੋਟਰ ਹੈ ਭੈਣ ਦੀ, ਮਾੜੀ ਮੋਟੀ ਵੱਡੀ ਹੋਊਗੀ।
ਉਹੀ ਗੱਲ ਆ ਯਾਰ, ਉਹੀ ਤਾਂ ਗੱਲ ਆ ਬਿੰਦਰਾ, ਮਾੜਾ ਜਿਹਾ ਇਹ ਪੈਸਾ ਲੁੱਟ ਰਹੇ ਨੇ ਆਪਣੇ ਪੰਜਾਬੀਆਂ ਨੂੰ, ਪਤਾ ਨਹੀਂ ਲੱਗ ਰਿਹਾ ਪੈਸਾ ਲੁੱਟ ਕੇ ਸਾਰਾ ਬਾਹਰ ਜਾ ਰਿਹਾ।
ਹੈ ਲੁੱਟ ਰਹੇ ਨੇ। ਆਪਾਂ ਤਾਂ ਹੁਣ ਇਹ ਚੀਜ਼ਾਂ ਕਰਕੇ ਹਟ ਗਏ, ਆਪਾਂ ਨੂੰ ਤਾਂ ਪਤਾ ਜਿਹੜਾ ਉਰੇ ਆਇਆ ਨਹੀਂ ਉਹ ਲਟਾਉਂਦਾ ਉਰੇ।
ਹਾਂ ਸਹੀ ਗੱਲ ਆ। ਹੁਣ ਜਿਵੇਂ ਉਹ ਜਵਾਕ ਜਿਹੇ ਨੇ ਜਾਂਦਾ ਗੋਲੀ ਬਣਾਈ, ਇਹ ਤੇਰੇ ਸਾਥ ਕੇ ਉਹ ਤੇਰੇ ਹਵਾ ਕਰਦਾ ਮੱਛਰਿਆ ਹੋਇਆ ਪੂਰਾ।
ਹਵਾ ਕਰਦਾ ਆਪਣੇ ਫੋਨ ਕਰਦੀ ਮੁੱਕ ਗਏ ਕਿਆ ਮਾਰਿਆ ਉਹ ਮਾਰ
ਜਵਾਕਾਂ ਦੀ ਤਾਂ ਟੱਟੀ ਜਾੜ ਰੱਖੀ ਨੇ ਯਾਰ। ਆਹ ਦੇਖ ਸਾਇਲੈਂਟ ਬੱਸ ਜਮੀ।
ਉਹਦੇ ਉੱਤੋਂ ਚੜੂਗਾ ਪਾਣੀ।
ਆਹ ਰੇੜਾ ਵੀ ਚਲਾਤਾ ਭਾਈ ਉਰੇ, ਉੱਪਰ ਬੈਠ ਕੇ ਲਾਉਣੇ ਯਾਰ ਇਹਦੇ ਜਮੀ। ਲੰਡਨ ਦੀ ਬੱਸ ਹੈ।
ਬੈਨ ਕੱਟ ਕੇ ਬਣਾਤੀ। ਆ ਦੇਖ ਆਪਣੇ ਵਾਲੇ ਵੀ ਦਿਖਾ ਦੇ। ਲੈ ਚਾ ਹੋ ਰਿਹਾ ਫੁੱਲ।
ਤੇਰੇ ਸਾਥ ਕੇ ਉਹ ਫੁੱਲ ਜਾਵਾ ਭਾਈ ਸਾਡੇ ਵਾਲਿਆਂ ਨੂੰ। ਆਹ ਫਿਰਦੇ ਨੇ ਗੇੜੀਆਂ ਦਿੰਦੇ। ਓਏ ਓਏ ਗੇੜੀ ਦੇਈ ਜਾਉਂਗੇ ਕਿ ਉਤਰੋਂਗੇ?
ਆ ਜਾਓ ਆ ਜਾਓ
ਖੜਾ ਦਵਾਂ ਕਿਤੇ? ਕਿੱਧਰ? ਨਾ ਨਾ ਲਾਓ ਉਰੇ ਲਾ ਸਾਈਡ ਤੇ ਕਿਤੇ।
ਪਾਰਟੀ
ਅੱਗੇ ਚੱਲ ਪਾਰਕਿੰਗ ਚ ਲਾਇਆ ਲਾਡੀ, ਉਰੀ ਖੜਿਆ ਜੋ।
ਪਲਟਦੀ ਨਹੀਂ ਹੈਗੀ ਗੱਡੀ।
ਵੀਡੀਓ ਤਾਂ ਕੀ ਨਹੀਂ ਬਣਾਉਣ ਦਿੰਦੇ ਇਹ,
ਐਂ ਤਾਂ ਬਣਾ ਲਾ ਓਏ, ਐਂ ਤਾਂ ਬਣਾ ਲਾ, ਜੇ ਵਿੱਚ ਬਹਿ ਗਿਆ ਗੱਡੀ ਦੇ ਮਤਲਬ ਫੇਰ ਨਹੀਂ, ਫੇਰ ਕਹਿੰਦੇ
ਆਪਾਂ ਨੂੰ ਕਿਵੇਂ ਰੋਕ ਲੈਣਗੇ? ਹਾਂ ਗੱਡੀ 'ਚ ਬਹਿ ਕੇ ਤਾਂ ਫਿਰ ਫੋਨ ਕਿਵੇਂ ਫੜੂ ਬੰਦਾ? ਆਹ ਹੁੰਦਾ ਗੋਲੀ ਬਣਾਈ ਦੇਖ, ਗਿਆਨੀ ਸਿੱਧੀ ਲੈ ਕੇ ਠੋਕੋ ਸਾਡੇ 'ਚ। ਮੈਂ ਤਾਂ ਕਹਿਣਾ ਉਹ ਰੋਕ ਕਾਹਨੂੰ। ਲੈ ਲੈ ਲੈ, ਮੈਂ ਕਹਿਣਾ ਆਪ ਚੱਲ ਰਹੀ ਐ, ਮੰਨ ਲੈ ਮੇਰੀ ਗੱਲ ਹੈ।
ਕੱਚਾ ਡਰਾਈਵਰ। ਉਹ ਨਹੀਂ ਕੱਚਾ ਡਰਾਈਵਰ ਇਹ,
ਉਹ ਡਰਾਈਵਰ ਦੀ ਗੱਲ ਨਹੀਂ ਮਿੰਦਰਾ, ਉਹ ਵੀ ਗੱਡੀ ਇਹ ਆਪ ਚੱਲ ਰਹੀ ਹੈ, ਮੈਨੂੰ ਲੱਗਦਾ ਇਹਦੇ ਹੱਥ 'ਚ ਹੈ ਨਹੀਂਗਾ।
ਰੇਸ ਬ੍ਰੇਕ ਹੈ, ਇਹਨੂੰ ਇਹ ਡਰਦਾ ਹੈ, ਭਜਾਉਂਦਾ ਨਹੀਂ ਇਹ।
ਨਹੀਂ ਡਰਨ ਦੀ ਗੱਲ ਨਹੀਂ ਹੈਗੀ, ਇਹ ਮੈਨੂੰ ਲੱਗਦਾ ਤਾਰਾਂ ਹੀ ਨਹੀਂ ਲਾਈਆਂ ਹੁੰਦੀਆਂ ਜਿਹੜੀਆਂ, ਉਹ 'ਚ ਚੱਲ ਰਹੀ ਹੈ ਇਹ ਗੱਡੀ।
ਨਾ ਨਾ ਮੈਂ ਆਇਆ ਪਹਿਲਾਂ ਰੇਸ ਬ੍ਰੇਕ 'ਚ,
ਉਹ ਆਇਆ ਤਾਂ ਹੈਗਾ ਠੀਕ ਆ। ਲੈ ਕਿੱਥੇ ਲੈ ਆ ਓਏ, ਆਪ ਨਾ ਮੋੜ ਰਿਹਾ ਉਹ ਨਾ ਕੁਝ ਕਰ ਰਿਹਾ, ਇਹ ਤਾਂ ਆਟੋ ਆ ਬੱਬੇ, ਆਟੋ ਚੱਲ ਰਹੀ ਹੈ।
ਉਹ ਰੇਸ ਬ੍ਰੇਕ ਆ ਜਾ ਤੈਨੂੰ ਪਛਾਵਾਂ
ਚੱਲ ਆ ਜਾ।
ਹੈ। ਓਏ
ਓਏ ਉਹ ਕਿੱਧਰ ਫਿਰੀ ਜਾਂਦੇ ਨੇ ਯਾਰ, ਉਹਨਾਂ ਨੂੰ ਕਿਹਾ ਉਰੇ ਗੇਮਾਂ ਵਾਲੇ ਜਾਇਓ, ਆਪਾਂ ਇੱਕ ਦੋ ਗੇਮਾਂ ਖੇਡ ਲਈ ਉਰੇ।
ਉਹਨਾਂ ਨੂੰ ਲੰਡੀ ਜੀ ਵੀ ਜਾ ਹੋ ਰਿਹਾ, ਮੇਰੇ ਤਾਂ ਨੂੰ ਤੇਲ ਪਵਾ ਕੇ ਦੇਤਾ, ਉਹੀ ਫੂਕੀ ਜਾਂਦੇ ਨੇ।
ਲੈ ਉਹਨਾਂ ਨੇ ਘੱਟੋ ਘੱਟ ਲੈ ਵੀ ਅੱਜ ਜਿੱਥੋਂ ਆਪਾਂ ਉੱਤਰ ਗਏ ਆ 6 ਵਾਰ ਲੰਘੇ ਉੱਥੋਂ।
ਹਾਂ ਲੈ ਕੀ ਹੋ ਗਿਆ, ਆਪਾਂ ਨੂੰ ਚਾਹ ਹੈਗਾ।
ਹਾਂ ਕਿਲੋਮੀਟਰ ਦਾ ਗੇੜਾ ਤਾਂ ਹੋਊਗਾ ਹੀ, ਕੋਈ ਚਾਉ ਨਹੀਂ ਹੈਗਾ। ਪਤਾ ਵੀ ਡੇਲੀ ਵਾਂਗੂ ਤਾਂ ਆ ਜਾਂਦੇ ਆਪਾਂ, ਪਤਾ ਮੂਤਣ ਆ ਜਾਂਦੇ ਇੱਧਰ, ਸਿੱਧੀ ਗੱਲ ਆ।
ਹਾਂ
ਕੀ ਹਾਂ
ਉਹ ਜਿਹੜਾ ਹਰਾ ਜਿਹਾ ਰੇਸ ਹੈ, ਇੱਧਰਲੀ ਬ੍ਰੇਕ
ਹਾਂ ਓਏ, ਉਹ ਪੈਡਲ ਜੇ ਹੈਗੇ ਹਨਾ, ਇੱਕ ਰੇਸ ਇੱਕ ਬ੍ਰੇਕ ਹੈ। ਪਰਲੀ ਰੇਸ ਆ ਹਰੀ, ਲਾਲ ਬ੍ਰੇਕ ਨੇ।
ਪਲਟਦੀ ਨਹੀਂ, ਪਲਟਦੀ ਨਹੀਂ, ਕਿੰਨਾ ਮਰਜ਼ੀ ਵਿੱਚ ਮਾਰ
ਖਿੱਚਦੇ ਬਾਜੀ, ਖਿੱਚਦੇ। ਕਰਤੀ ਸਟਾਰਟ।
ਫੇਲ ਹੈ, ਫੇਲ ਹੈ, ਫੇਲ ਹੈ, ਫੇਲ ਹੈ, ਜਮਾ ਫੇਲ ਹੈ।
ਫੇਲ ਆ ਜਮੀ ਭਾਈ, ਤੇਲ ਘੱਟ ਹੈ ਜਦੋਂ ਓਏ, ਤੇਲ ਹੀ ਨਹੀਂ ਜਮੀ, ਟੋਟਲੀ ਫੇਲ ਹੋ ਗਿਆ ਹੁਣ ਤਾਂ। ਤੇਲ ਪਾਉਣ ਵਾਲਾ ਇਹ ਚ ਤੇਲ ਮੁੱਕ ਗਿਆ।
ਇਹ ਬ੍ਰੇਕ ਨਹੀਂ ਕਰੀ।
ਹਾਂਜੀ ਬਿੰਦਰ ਸਰਦਾਰ ਜੀ, ਇਹ ਕੀ ਹੋ ਰਿਹਾ? ਸਟਾਰਟ ਕਾਹਤੋਂ ਨਹੀਂ ਹੋ ਰਹੀ ਗੱਡੀ?
ਸਟਾਰਟ ਤਾਂ ਚੱਲ ਜਿਹੜੀ ਹੋ ਨਹੀਂ ਹੋ ਰਹੀ, ਇਹਨਾਂ ਨੂੰ ਚਾਅ ਹੋ ਰਿਹਾ ਲੈ।
ਇਹਨਾਂ ਨੂੰ ਕੌਰੀ ਵਾਲਿਆਂ ਨੂੰ ਘੱਟ ਨੇ ਇਹ। ਉਹ ਤਾਂ ਮਟਰੋਲੇ ਵਾਲਿਆਂ ਨੂੰ ਜਾਵਾ, ਕੌਰੀ ਵਾਲਿਆਂ ਨੂੰ ਜਾਵਾ, ਉਵੇਂ ਇਹਨਾਂ ਨੂੰ ਜਾਵਾ ਜਵਾਕਾਂ ਨੂੰ ਆ ਗੱਡੀਆਂ ਦਾ।
ਚਾਅ ਹੋ ਰਿਹਾ
ਲੈ ਕੀ ਆ ਵੀ ਇਹ ਚ ਪੈਸੇ ਖਰਾਬ ਨੇ, ਇਹ 'ਚ ਹੋਰ ਕੁਝ ਨਹੀਂ ਹੈਗਾ, ਰੇਸ ਬ੍ਰੇਕ ਨੇ।
ਨਾ, ਮੈਂ ਨਹੀਂ ਬਿਠਾ ਦੇਣਾ। ਕੀ ਇਹ ਰੇਸ ਬ੍ਰੇਕ ਨੇ,
ਉਹ ਚੱਲ ਭਾਈ ਤੋਰ ਦੇ, ਬਲੌਗ ਵਧੀ ਜਾਂਦਾ।
ਸਟਾਰਟ ਹੀ ਨਹੀਂ ਹੋਇਆ ਤੂੰ
ਓਏ ਹੋਰ ਯਾਰ, ਪੈਂਦਾ ਤੇਲ ਪਾ ਦੇ, ਨਹੀਂ ਇਹਨੂੰ ਭੰਨ ਦੇ, ਅੱਗ ਲਾ ਦੇ ਉਰੇ ਖੜਾ ਕੇ।
ਅੱਗ ਲਾ ਕੇ ਫੂਕ ਦੇ, ਸਿੱਧੀ ਗੱਲ ਹੈ।
ਹੋਰ ਯਾਰ ਲੈ ਓਏ ਕਸਤਾ ਕਹਿੰਦਾ ਆ ਲੈ, ਪਹਿਲੇ ਜੋ ਕਰਤੀ ਤੇਰੇ ਸਾਥ ਕੇ ਉਹ ਖਿੱਚਦੇ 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 ਭਜਾਲਾ।
ਲੈ ਵੀ ਇਹ ਤਿੰਨ ਦਿਨਾਂ ਦੀ ਇਹ ਡਰਦੇ ਨੇ।
ਚੱਲ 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 ਚੱਲ, ਖਿੱਚਦੇ ਕਰਾਂ। ਉਹਦਾ ਕੁੜੀ ਦਾ ਮਾਮਾ ਦਾ ਬੱਗੇ ਓਏ ਤੇਰੀ ਪਾਂ
ਕਮਾ ਦੇ ਕਮਾ ਦੇ
ਆ ਖਿੱਚੂ ਉਸਤਾਦ ਮੈਂ ਲਾਲਾ ਤੇਰੇ ਸਾਥ ਕੇ ਓਏ ਆ ਜਾਣਦਾ ਭਾਈ।
ਆਹ ਤਾਂ ਫੇਲ ਹੈ ਓਏ, ਆਹ ਤਾਂ ਫੇਲ ਹੈ ਵਿਚਾਲੜ ਦਾ।
ਹਾਂ ਬਜਲੜਾ ਓਏ ਫੇਲ ਕਾਹਨੂੰ ਆ, ਕੁੜੀ ਐ ਸੱਚੀ ਕੁੜੀ ਦੀ, ਤਾਂ ਹੀ ਤਾਂ ਮੈਂ ਚੁੱਪ ਕਰ ਗਿਆ।
ਲੈ ਕੁੜੀ ਕਿੱਥੇ ਹੈ ਮੰਗ,
ਉਹਦੀ ਮੰਮੀ ਦੇਖ ਰਹੀ ਸੀ ਇੱਧਰ ਤੇਰੇ ਕਣੀ ਆਂਦਾ ਕੰਨ ਤੇ ਮਰਿਆ ਕੀ।
ਫੇਲ ਹੈ।
ਉਹ ਜਮੀ ਹੌਲੀ ਆ ਰਿਹਾ ਜਵਾਕ ਜਿਆਦਾ ਯਾਰ।
ਐਣ ਦੇ ਇਹਨਾਂ ਦਾ ਸੱਤ ਗੇੜੇ ਦੇ ਜਾਂਦੇ ਆਪਾਂ ਨੂੰ।
ਹੋਰ ਹੁਣ ਤਾਂ ਮੈਂ ਪਲਟਾ ਆਂਦਾ ਸੱਚੀ ਕਹਿਣਾ। ਇਹ ਲੈ ਆ ਗਿਆ। ਉਹ ਫੇਲ ਆ ਬਾਈ ਇਹਦਾ ਜਮੀ, ਉਹ ਟੋਟਲੀ ਫੇਲ ਆ ਉਹ ਬੰਦਰਾ। ਓਏ ਜਿੰਨੇ ਟੱਕਰੇ ਫੇਲੇ ਟੱਕਰੇ ਹੁਣ ਤੱਕ। ਇੱਧਰ ਆ ਜਾ ਬੋਲਾਂ ਆਈਆਂ ਚ, ਮੈਂ ਕਹਿਣਾ ਚੱਲੀ ਇੱਧਰ ਆ, ਬੋਲਾਂ ਆਈਆਂ ਚ ਪਾਉਣਾ ਧਮਾਲਾਂ ਮੈਂ ਕਹਿਣਾ ਆਪਾਂ। ਲੈ ਮੁੰਡਿਓ ਖੇਡ ਲਓ ਜਿੰਨਾ ਖੇਡਣਾ, ਅਗਲੀ ਵਾਰੀ ਸਾਡੀ ਆ। ਓਏ ਇਹਨਾਂ ਨੂੰ ਕਹਿ ਖੇਡ ਲਓ ਜਿੰਨਾ ਖੇਡਣਾ, ਜਦੋਂ ਅਸੀਂ ਆ ਗਏ ਕਿਸੇ ਨੂੰ ਨਹੀਂ ਖੰਗਣਾ ਇਹਨਾਂ, ਸਿੱਧੀ ਗੱਲ ਆ। ਆ ਬੰਦ ਕਰਾਓ ਗਾਣੇ ਜੇ। ਆ ਬਈ ਲਾਈਨ 'ਚ ਤੁਰੇ ਆਉਂਦੇ ਸੀ ਜਿਵੇਂ ਚਾਪੜੇ ਲਾਏ ਹੁੰਦੇ ਨੇ ਕਿਸੇ ਨੇ, ਪਹਿਲਾਂ ਇੱਧਰ ਫਿਰ ਇੱਧਰ ਫਿਰ ਇੱਧਰ ਫਿਰ ਇੱਧਰ, ਸਭ ਤੋਂ ਉੱਚਾ ਐ ਆਉਂਦੀ ਤੁਰੇ। ਹੋ ਗਿਆ ਚਾਅ ਪੂਰਾ ਤੁਹਾਡਾ ਗੱਡੀ ਵਾਲਾ?
ਬਹੁਤ।
ਉਹੀ ਗੇੜੇ ਦੇਈ ਜਾਂਦੇ ਨੇ ਉੱਥੇ ਬੌਲਿਆਂ ਵਾਂਗੂ ਡੰਗਰਾਂ ਵਾਂਗੂ। ਗਾਹਾਂ ਇੱਧਰ ਅਸੀਂ ਖੇਡਣ ਵਾਲੇ ਜਾਏ ਇੱਧਰ ਜਮੀ ਜਵਾਕ ਗੱਲ ਆ, ਮਰਦਾਂ ਵਾਲੀ ਗੱਲ ਨਹੀਂ ਇੱਧਰ ਕੋਈ
ਹੈ ਨਹੀਂ ਬਾ, ਉਰੇ ਨਹੀਂ ਫਿਰ ਜਾਂਦੇ।
<laughs>
ਉਹ ਤੂੰ ਰੌਲਾ ਪਾ ਰਿਹਾ, ਦੋ ਗਿਆਨੀ ਲੜ ਪਏ, ਕਹਿੰਦਾ ਪਲਟੀਨੇ ਦਾ ਪਲੱਗ ਲੈ ਗਿਆ ਕੋਈ ਡਾ ਕੇ ਉਰੋਂ।
ਹੈ। ਪਲਟੀਨੇ ਵਿੱਚ ਤਾਂ ਹੀ ਲੜਾਈ ਹੁੰਦੀ ਆ। ਆਪ ਨਾਲ ਹੀ ਐਂ ਕਰੋ, ਓਪਣੇ ਆ ਆਪਣੇ ਨਾਲ ਚੱਕ ਕੇ ਲੈ ਜੇ ਕੋਈ।
22,000 ਦਾ ਮਾਰਸ਼ਲ ਪਿਆ ਉਹ ਚ।
ਹਾਂ ਬਾਈ ਦਾ ਨਹੀਂ ਹੈਗਾ ਉਹ, 1500 ਦਾ। ਓਏ ਉਹ ਆਜੋ ਮੁੰਡਿਓ, ਓਏ ਕਾਫੀ ਕੂਫੀ ਪੀ ਲਓ, ਆਜੋ।
ਆ ਜਾ ਡਰਾਈਵ ਥਰੂ ਹੀ ਲੈ ਲੈਨੇ ਆ।
ਕੀ ਕਾਫੀ?
ਹੋਰ ਨਾ ਡਰਾਈਵ ਥਰੂ ਹੀ ਲਵਾਂਗੇ।
ਆਜੋ ਮੈਂ ਪਿਲਾ ਦਿੰਦਾ ਹੁਣ ਤਾਂ, ਸਕੈਨੇ ਮਾਰਨਾ ਮੈਂ ਤਾਂ।
ਆ ਜਾ, ਆ ਜਾ, ਡਰਾਈਵ ਥਰੂ ਲਵਾਂਗੇ।
ਚੱਲ ਫਿਰ ਲੈ ਚੱਲ ਓਏ।
ਡਰਾਈਵ ਥਰੂ ਨੂੰ ਚੱਕਦੀ ਭਾਈ ਓਏ ਚਾਚੂ ਨੇ ਸਟਾਰ ਬੱਕ ਗਣੀ।
ਚਾਚੂ ਇਹ ਗੱਲ
ਕੋਈ ਚੱਕਰ ਨਹੀਂ, ਮੈਂ ਕਰੂੰ ਚਾਚੂ, ਚੱਲ ਚੱਕਰ ਨਾ ਮੰਨਣਾ ਜਦੋਂ ਮੈਂ ਬੈਠਾ।
ਬੰਦ ਜਦ ਵੀ ਹੋਈ।
ਲੈ ਹੈਲੋ।
ਉਹ ਨੰਗਾ ਹੈ।
ਭਾਵੇਂ ਕੋਈ ਲੁੱਟ ਕੇ
ਓਏ ਕਿੱਧਰ ਗਿਆ ਭਾਈ?
ਭਾਵੇਂ ਕੋਈ ਲੁੱਟ ਕੇ ਲੈ ਜੇ, ਲੁੱਟ ਕੇ। ਪਿਕਅਪ ਹੈ।
ਉਹ ਕਿੱਥੇ ਨੇ? ਹੋਰ ਉਹ ਤਾਂ ਮਿਲਦਾ ਹੁੰਦਾ ਯਾਰ। ਹੈਲੋ।
ਇਹਦਾ ਪਿਕਅਪ ਹੈ ਬਾਬੇ।
ਆ ਗਿਆ ਉਸਤਾਦ ਓਏ ਬੰਦਾ।
ਨਾ ਕਰ।
Thank you ਵੀਰੇ, ਲਵ you. ਕਾਫੀ ਵਾਲੇ ਕਾਣੂ ਨੇ ਚਾਚੂ ਜੀ। ਇਹ ਤਾਂ ਨਿਰੀ ਨੈਪਕਿਨ ਗੱਲ ਹੈ।
ਕਹਿੰਦਾ ਕਾਫੀ ਖਤਮ ਹੋ ਰਹੀ ਆ।
ਖਤਮ ਹੋ ਰਹੀ ਹੈ, ਸਹੀ ਗੱਲ ਆ। ਮੈਨੂੰ ਤਾਂ ਕਿਤੇ ਮਿਲਿਆ ਨਹੀਂ। ਤੈਨੂੰ ਕਿਹਨੇ ਕਹਿਤਾ ਵੀ ਕਾਫੀ ਖਤਮ ਹੋ ਰਹੀ ਹੈ?
ਮਿਲਿਆ ਸੀ ਮੈਨੂੰ।
ਹੈਂ?
ਉਹ ਮੇਰਾ ਅੜੀ ਹੈ।
ਉਹ ਬਸ ਓਏ ਬਸ।
ਪੜਦਾ ਰਿਹਾ।
ਇਹ ਬੰਦੇ ਨਾਲ ਬਈ ਇੱਕ ਉਹ ਕਰ ਲਈ ਅੜੀ ਸਾਡੇ ਨਾਲ, ਮੇਰੇ ਤੇ ਹੈਰੀ ਨਾਲ, ਹਨਾ ਹੈਰੀ?
ਉਹਦਾ ਲੜੂਗਾ।
ਹੈਰੀ ਕਹਿੰਦਾ ਵੀ ਕਾਫੀ ਪੀਣੀ ਆ ਸਟਾਰਬੱਕ ਦੀ, ਮੈਂ ਵੀ ਕਹਿੰਦਾ। ਆਹ ਬੰਦਾ ਲੱਗ ਗਿਆ ਇਹਨਾਂ ਦੇ ਮਗਰ ਬਈ। ਦਲ ਬਦਲੂਆ ਦੱਲਾ ਬਾਈ ਸਿਰੇ ਦਾ। ਕਹਿੰਦੇ ਦੀਪਕ ਢਾਬੇ ਤੇ ਰੋਟੀ ਖਾਵਾਂਗੇ।
ਮੈਂ ਤਾਂ ਬਾਈ ਉਰੇ ਆਏ ਕੀ ਮੈਂ ਤਾਂ ਮੇਰੇ ਚਾਚੇ ਤੋਂ ਬਗੈਰ ਵੀ ਨਹੀਂ।
ਰੋਟੀ ਘਰੇ ਖਾਂਦਾ ਨਹੀਂ। ਘਰੇ ਖਾਂਦਾ ਨੀ ਰੋਟੀ।
ਵਾਲੇ ਮੈਂ ਗੱਲ।
ਓਏ ਚੱਕ ਓਏ ਚਾਚੇ ਬੁਰਸ਼ ਫਿਰ ਓਏ।
ਇਹ ਗਏ ਤਾਂ
ਓਏ ਚੱਲ ਓਏ ਚੱਲ ਓਏ ਚੱਲ ਓਏ। ਲੈ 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 ਲੈ।
ਤੇ ਮੈਂ ਹੀ ਨਹੀਂ ਜੁਰੇ।
ਜਿੰਨੇ ਤੇਰੇ ਜ਼ਿੰਦਗੀ ਦੇ ਐਤਵਾਰ ਲੰਘੇ ਨੇ, ਓਨੇ ਤਾਂ ਮੈਂ ਗੇੜੇ ਲਾ ਗਿਆ ਉਰੇ।
ਰਾਜਾ।
ਲਾ ਓਏ ਗੱਡੀ ਉਰੇ ਲੈ ਓਏ, ਐਂ ਕਰ ਓ ਪੈਂਦਰ, ਪੈਪ ਚੱਕ ਆ ਕੇ ਓਏ, ਪੈਪ ਚੱਕ ਆ ਕੇ ਛੇਤੀ ਆ। ਆ ਲਿਆ ਉਸਤਾਦ ਨੂੰ ਨਾਲ।
ਉਹ ਬਾਈ ਖੁਸ਼ ਹੈ, ਖੁਸ਼ ਹੈ ਬਾਈ।
ਹੈਂ ਬਾਈ ਖੁਸ਼ ਹੈ।
ਖੁਸ਼ ਬੰਦੇ ਆ।
ਸਟਿੰਗ ਚ ਘੋਲ ਕੇ ਪੀਂਦਾ ਉਸਤਾਦ ਆ।
ਨਾ ਨਾ।
ਹੈ?
ਇਹ ਚੀਜ਼ਾਂ ਕੰਮ ਨਹੀਂ ਕਰਨਾ।
ਕੀ ਮੈਡੀਕਲ ਨਸ਼ਾ ਨਹੀਂ ਕਰਨਾ, ਹੋਰ ਜੋ ਮਰਜ਼ੀ ਹੈ। ਹੈ ਅੱਖਾਂ ਦੇਖ ਲੈ, ਭਰਪੂਰ ਆ ਜਮੀ ਚੋਟੀ ਦਾ।
ਇਹ ਚੀਜ਼ਾਂ ਕੰਮ ਨਹੀਂ ਕਰਨਾ। ਡਰਾਈਵਰ ਭਾਈ ਸਾਡੇ ਆ ਕੇ ਸਾਨੂੰ ਮਾੜਾ ਮੋਟਾ ਮਾਲ ਪੱਤਾ ਚੁਕਾ ਜਾਂਦੇ।
ਆ ਤੇਰੇ ਸਾਥ ਕੇ।
ਕਾਲਾ ਮਾਲ, ਕਦੇ ਭੁੱਕੀ ਦੇ ਸ਼ੌਕੀਨ, ਕਦੇ ਮਾੜਾ ਮੋਟਾ ਸਾਨੂੰ ਦਾਨ ਕਰ ਜਾਂਦੇ ਨੇ।
ਆਏ ਓਏ।
ਰੋਟੀ ਦਾ ਓਏ।
ਉਹ ਤੜਕੇ ਛੇ ਤੇ ਸੱਜਰਿਆ ਮੈਂ ਉੱਠਾ, ਸੱਜਰਿਆ ਧੱਕੇ ਨਾਲ ਹੀ ਖਵਾ ਗਿਆ ਮੈਨੂੰ। ਮੈਂ ਉਹਨੂੰ ਨਾ ਨਾ ਕਰੀ।
ਆ ਜਿਹੜੇ ਨੈਪਕਿਨ ਤੁਸੀਂ ਮਾਰ ਰਹੇ ਹੋ, ਬਹੁਤ ਮਹਿੰਗੇ ਆਏ ਹੋਏ ਨੇ, ਤੁਹਾਨੂੰ ਐ ਪਤਾ ਡਰਾਈਵ ਥਰੂ ਤੋਂ ਆਏ ਹੋਏ ਨੇ, ਸਟਾਰਬੱਕ ਦੇ ਨੇ ਇਹ ਨੈਪਕਿਨ।
ਗਾੜੀ ਥਾਰ ਤੋਂ ਅੱਗੇ ਕੱਢ ਦੇ, ਮੈਨੂੰ ਕੁਛ ਨਹੀਂ ਚਾਹੀਦਾ, ਸਿੱਧੀ ਗੱਲ।
ਸਾਨੂੰ ਸਾਡੀਆਂ ਲੱਤਾਂ ਬਾਹਾਂ ਚਾਹੀਦੀਆਂ ਨੇ
ਮੈਂ ਕੋਈ ਚੱਕਰ ਨਹੀਂ। ਮੈਂ ਪਤਾ ਕਾਹਤੋਂ ਗਿਆ?
ਹਾਂ।
ਅੱਗੇ ਟੋਲ ਆਊਗਾ, ਥਾਰ ਖੜੂਗੀ, ਸਿੱਧੀ ਗੱਲ ਹੈ। ਇਧਰੋਂ ਨਾ ਚੱਲੂ, ਅੰਦਰ ਫਿਰਦਾ ਨਾਲ ਨਾਲ ਉਹ ਚ ਖੋਲ ਦੂਗਾ।
ਬਿੰਦਰ ਸਰਦਾਰ ਨੂੰ ਇੱਕ ਗੱਲ ਆ, ਤੇਰਾ ਨਾਮ ਬਾਹਲਾ ਚੱਲ ਰਿਹਾ ਬਾਬੇ ਅੱਜ ਕੱਲ। ਉਹਦੇ ਚੰਡੀਗੜ੍ਹ ਗਏ, ਉੱਥੇ ਵੀ ਬਿੰਦਰ ਸਰਦਾਰ ਗਿਆ, ਨਾਲ ਦੀ ਨਾਲ ਟੋਲ ਦਾ ਉਹ ਡੰਡਾ ਜਿਹਾ ਚੱਕਦਾ ਉਹਨਾਂ ਨੇ।
ਮੈਂ ਖਾਣੀ ਆ ਰੋਟੀ।
ਘੁਮਾ ਦੇ ਵਾ, ਗੋਡਾ ਲਾ ਕੇ ਘੁਮਾ ਦੇ। ਇੱਧਰ ਇੱਧਰ ਮੋੜ ਦੇ ਓਏ ਇੱਧਰ। ਓਏ।
ਓਏ, ਟਾਇਰ ਕੱਢਤੇ ਦੀ ਓਏ, ਟਾਇਰ ਕੱਢਤੇ ਦੀ।
ਆਹ ਤਾਂ ਦੇਖ ਲੈ।
ਹੌਲੀ ਓਏ, ਉਖਲੀ ਜਾਣੇ। ਲੈ ਲਾਡੀ, ਮੋੜ ਦੇ ਓਏ ਇਧਰ। ਟੱਕਰੇ ਕੋਈ ਜੀਣੇ ਜਮਰਾਜ ਦੇਖਣਾ, ਆਣ ਮਿਲੋ ਫਿਰਦਾ ਲਖਾਈ ਜੀਪ ਤੇ। ਤੇਰੇ ਸਾਥ ਕੇ ਸਾਹਮਣੇ ਜਮਾ ਗੇਟ 'ਚ ਲੈ ਚੱਲ ਲਾਡੀ, ਮੋੜ ਲਿਆਵਾਂਗੇ। ਜਮਾ ਗੇਟ 'ਚ ਲਾ ਦੇ, ਸਿੱਧਾ ਕਰ ਦੇ ਇਧਰ ਨੂੰ। ਆ ਮੇਰਾ ਸ਼ੇਰ ਪੁੱਤਾ, ਗੇਟ ਬੰਦ ਕਰ ਦੇ ਦੀਪਕ ਢਾਬੇ ਵਾਲਾ ਦਾ।
ਹੈਗੀ ਥਾਂ, ਹੈਗੀ ਥਾਂ।
ਬਸ ਉਰੇ ਰੋਕ।
ਰੋਕ ਦੇ, ਕੁਛ ਨਹੀਂ।
ਚਲੋ, ਸਿੱਧੀ ਗੱਲ ਆ। ਪੱਕਾ ਸਨੈਪ ਪਾਤੀ ਪਾਤੀ, ਓਕੇ ਰਿਪੋਰਟ ਵਾਲੇ ਜਮਾ। ਅਸੀਂ ਆਏ ਸੀ ਬਾਈ ਦੀਪਕ ਢਾਬੇ ਤੇ, ਤੇ ਕਾਹਲੀ ਕਾਹਲੀ 'ਚ ਅਸੀਂ ਆਹ ਬੈਂਚ ਰੋਕ ਲਿਆ, ਠੀਕ ਆ। ਉਰੇ ਜਿਹੜੀ ਪਹਿਲਾਂ ਪਾਰਟੀ ਬੈਠੀ ਸੀ, ਉਹਨਾਂ ਦਾ ਰਹਿ ਗਿਆ ਆਹ ਫੋਨ, ਫੋਨ ਭੁੱਲ ਗਏ ਉਰੀ ਉਹ। ਫੋਨ ਦਾ ਹੁਣ ਲੌਕ ਦਾ ਆਹ ਲੱਗਿਆ ਹੋਇਆ ਪੈਟਰਨ, ਦੋ ਤਿੰਨ ਵਾਰ ਲਾ ਕੇ ਦੇਖ ਲਿਆ ਅਸੀਂ, ਲੱਗਿਆ ਨਹੀਂ। ਹੁਣ ਜਦੋਂ ਬਾਈ ਦਾ ਫੋਨ ਆ ਗਿਆ, ਅਸੀਂ ਚੱਕ ਕੇ ਉਹਨੂੰ ਫੋਨ ਫੜਾ ਦਾਂਗੇ। ਉਰੇ ਅਸੀਂ ਰੱਖ ਕੇ ਨਹੀਂ ਜਾਂਦੇ, ਇਹਨੂੰ ਨਾਲੇ ਲੈ ਕੇ ਚੱਲਾਂਗੇ, ਵੀ ਜਦੋਂ ਵੀ ਬਾਈ ਨੇ ਫੋਨ ਕੀਤਾ, ਉਹਨੂੰ ਆਪਾਂ ਫੋਨ ਫੜਾ ਦਾਂਗੇ। ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਇੰਨਾ ਕਿਹੜਾ ਉਡਾ ਦੇ। ਲਓ ਜੀ, ਆਹ ਬਾਈ ਦਾ ਸੀਗਾ ਫੋਨ ਤੇ ਬਾਈ ਨੂੰ ਆਪਾਂ ਫੋਨ ਕਰਤਾ ਉਹਦਾ ਵਾਪਸ। ਕਿਵੇਂ ਲੱਗਿਆ ਜੀ ਸਾਰਿਆਂ ਨੂੰ ਵਲੌਗ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ। ਆਪਾਂ ਰੁਕੇ ਸੀਗੇ ਦੀਪਕ ਢਾਬੇ ਤੇ, ਤੇ ਉਰੋਂ ਖਾਣਾ ਖਾ ਕੇ ਆਪਾਂ ਚੱਲਦੇ ਹਾਂ ਹੁਣ। ਹਨੇਰਾ ਆਪਾਂ ਨੂੰ ਬਹੁਤ ਜ਼ਿਆਦਾ ਹੋ ਗਿਆ, ਤਾਂ ਕਰਕੇ ਵਲੌਗ ਦੀ ਸਮਾਪਤੀ ਆਪਾਂ ਉਰੀ ਕਰਾਂਗੇ। ਜਿਹੜੇ ਵੀ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਅੱਗੇ ਵਾਲੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।